ਆ ਦੇਖੋ ਤੁਸੀਂ ਭਾਨਾ ਸਿੱਧੂ ਮੇਨ ਟੀਮ ਤੇ ਜਸਵੀਰ ਇੰਜੀਨੀਅਰ ਟੀਮ ਨੂੰ ਕਿਸ ਤਰੀਕੇ ਨਾਲ ਐਸਪੀ ਸਾਹਿਬ ਨੇ ਆ ਕੇ ਘੇਰਾ ਪਾਇਆ ਸੀ ਹਨਾ ਕਿਹੜੇ ਕਿੰਨੀ ਜਿਆਦਾ ਫੋਰਸ ਲੱਗੀ ਹੋਈ ਹੈ ਇੱਥੇ ਸਾਨੂੰ ਗ੍ਰਿਫਤਾਰ ਕਰਨ ਵਾਸਤੇ ਤੇ ਸਾਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ ਕਿਉਂਕਿ ਅਸੀਂ ਸੰਗਰੂਰ ਸੀ ਇਹ ਮਾਨ ਦੀ ਕੋਠੀ ਤੋਂ ਤਿੰਨ ਕਿਲੇਆਂ ਦੀ ਦੂਰੀ ਤੇ ਸੀ ਆ ਕੋਠੀ 'ਚ ਰੁਕੇ ਹੋਏ ਸੀ ਤੇ ਆ ਦੇਖੋ ਕਿੰਨੀ ਜਿਆਦੇ ਪੁਲਿਸ ਫੋਰਸ ਲੱਗੀ ਹੋਈ ਹੈ ਚਲੋ ਹਨਾ ਇਹ ਤਾਂ ਸਾਰਾ ਕੁਝ ਗ੍ਰਿਫਤਾਰੀਆਂ ਹੋਣੀਆਂ ਜਾਣਾ ਸਾਰਾ ਕੁਝ ਚੱਲਦਾ ਹੀ ਰਹਿੰਦਾ ਜਦੋਂ ਆਪਾਂ ਕਿਸੇ ਸੰਘਰਸ਼ ਦਾ ਹਿੱਸਾ ਬਣਦੇ ਹਨਾ ਆਪਾਂ ਆਪਣੇ ਭਰਾ ਨਾਲ ਖੜੇ ਸੀ ਤੇ ਤੇ ਬਾਕੀ ਤੁਸੀਂ ਸਾਰਿਆਂ ਨੇ ਸੱਚ ਦਾ ਸਾਥ ਦਿੱਤਾ ਸੱਚ ਦੀ ਜਿੱਤ ਹੋਈ ਭਾਣਾ ਭਰਾ ਆਪਣਾ ਬਾਹਰ ਆ ਰਿਹਾ ਠੀਕ ਹੈ ਨਾ ਤੇ ਸਾਨੂੰ ਤਾਂ ਸਵੇਰੀ ਚੱਕ ਲਿਆ ਸੀ ਪੁਲਿਸ ਨੇ ਸਾਰੀ ਟੀਮ ਨੂੰ ਸਵੇਰੀ ਸਾਨੂੰ ਗ੍ਰਿਫਤਾਰ ਕਰ ਲਿਆ ਸੀ ਐਡਾ ਵੱਡਾ ਕਾਫਲਾ ਪੁਲਿਸ ਦਾ ਆਇਆ ਹੋਇਆ ਸੀ ਆ ਦੇਖੋ ਤੁਸੀਂ ਆਪ ਹੀ ਦੇਖ ਲਓ ਸਾਰੇ ਲਾਮਬੰਦ ਸੀ ਜਾਣ ਵਾਸਤੇ ਲਓ ਬਈ ਅਸੀਂ ਖੜੇ ਗਏ ਹਨਾ ਕੈਮਰਾ ਰੱਖਿਓ ਬਈ ਠੀਕ ਹੈ ਕੋਈ ਗ ਉਹਦੀ ਰਾਹ ਭੈਣ ਆਪਣਾ ਦੇਖ ਖੜਾਓ ਬਾਹਰ ਖੋਲਦੇ ਆਂ ਯਾਰ ਗੱਲ ਕਰਾਂ ਮੈਂ ਗੱਲ ਕਰਾਂਗਾ ਕਰਾਂਗੇ ਗੱਲ ਹਾਂ ਇਹ ਆ ਜਾ ਖੋਲ ਦੇ ਬਾਹਰ ਬਾਹਰ ਖੋਲਿਆ ਬਾਹਰ ਖੋਲਿਆ ਆ ਦੇਖੋ ਜੀ ਸਾਰੀ ਪੁਲਿਸ ਪ੍ਰਸ਼ਾਸਨ ਇੱਥੇ ਇਕੱਠਾ ਹੋਇਆ ਪਿਆ ਮੇਨ ਗੇਟ ਤੇ ਇਥੇ ਗੇਟ ਖੋਲ ਤਾਂ ਮਿਲ ਲਾ ਦੋ ਨਾਲੇ ਕਿਹੜੀਆਂ ਮੰਗਤਰੀ ਫਿਰਦੀ ਹੈ ਪੁਲਿਸ ਇੱਥੇ